ਪੀਜੀਐ ਸਕੱਤਰ ਸਿੰਘ ਦੁਆਰਾ ਮੇਰੀ ਇਹ ਸਾਰੀ ਕਣਕ ਵਾਢੀ ਲਈ ਗਈ ਆ ਕਿਉਂਕਿ ਲੈਂਡਮੈਨ ਆ ਮੌਕੇ ਦਾ ਇਹਨੇ ਪਹਿਲਾਂ ਮੇਰੇ ਜੈਂਪਰ ਵੱਡੇ ਇਹਦਾ ਮੇਰਾ ਜ਼ਮੀਨੀ ਵਿਵਾਦ ਚੱਲਣ ਦੇ ਅੱਗੇ ਵੀ ਅੱਗੇ ਮੈਂ ਤੁਹਾਡੇ ਮੀਡੀਆ ਦੇ ਰੂਪ ਰੂਪ ਹੋਇਆ ਵਾਂ ਇਹਨਾ ਮੇਰੀ ਇਹ ਸਾਰੀ ਕਣਕ ਵਾਲੇ ਜਦੋਂ ਮੈਨੂੰ ਪਤਾ ਲੱਗਾ ਮਸ਼ੀਨ ਛੱਡ ਕੇ ਭੱਜੇ ਆ ਆ ਦੇਖੋ ਆ ਖਲੋਤੀ ਕਣਕ ਨੂੰ ਮਸ਼ੀਨ ਛੱਡ ਕੇ ਰਾਹ ਦੇ ਨਾਲ ਕਣਕ ਵੱਢੀ ਆ ਆ ਮੌਕਾ ਵੇਖ ਸਕਦੇ ਤੁਸੀਂ ਸਾਰਾ ਮੈਂ ਇਸ ਮੁੱਦੇ ਲਈ ਆਪਣੇ ਐਸਐਸਪੀ ਸਾਹਿਬ ਦੇ ਪੇਸ਼ ਹੋਇਆ ਵਾਂ ਮਾਨਯੋਗ ਡੀਸੀ ਸਾਹਿਬ ਦੇ ਪੇਸ਼ ਹੋਇਆ ਵਾਂ ਮੇਰੀ ਕਿਤੇ ਕੋਈ ਸੁਣਵਾਈ ਨਹੀਂ ਕੀਤੀ ਗਈ ਅਜੀ ਕੀ ਨਾ ਵੀਧੀ ਆਪਣਾ ਮੇਰਾ ਨਾਮ ਸਿਮਰਤ ਪਾਲ ਆ ਜੀ ਕਿਹੜਾ ਪਿੰਡ ਹੈ ਵੀ ਅਮੀਸ਼ਾ ਜੀ ਕੀ ਮਸਲਾ ਸਾਰਾ ਸਰ ਮਸਲਾ ਕੀ ਆ ਵੀ ਆ ਵੇਖੋ ਬਦਲਾ ਦੇ ਨਾਂ ਦੇ ਸਾਡੇ ਨਾਲ ਧੱਕਾ ਹੋਇਆ ਆ ਵੇਖੋ ਮੇਰੀ ਫਸਲ ਵੱਢ ਕੇ ਲੈ ਗਏ ਆ ਇਹੋ ਜੀ ਸਰਕਾਰ ਆਈ ਆ ਜਿਹਨੂੰ ਆਪਾਂ ਕਾਲੀਆਂ ਕਾਂਗਰਸੀਆਂ ਨੂੰ ਮੜਾਉਂਦੇ ਆ ਉਥੇ ਆ ਝਾੜੂ ਨੇ ਕਿਹੋ ਜਿਹਾ ਕੰਮ ਕਰਤਾ ਕਿਹੋ ਜਿਹਾ ਇਹਨਾਂ ਦੇ ਵਿਦਾਏ ਗਾਏ ਨੇ ਮੇਰੀ ਸਾਰੀ ਫਸਲ ਵਢਾ ਕੇ ਰੱਖੀ ਆ ਜੀ ਕਿੰਨਾ ਵੱਡੋ ਜਿਹੜੀ ਤੁਹਾਡੀ ਫਸਲ ਵੱਡੀ ਗਈ ਕੀ ਨਾਮ ਉਹਨਾਂ ਦਾ ਸਕੱਤਰ ਸਿੰਘ ਆ ਜੀ ਜੋ ਮੌਕੇ ਦੇ ਲੈਣ ਮਹਣ ਆ ਪਹਿਲਾਂ ਮੇਰੇ ਉਹਨਾਂ ਜੈਂਪਰ ਵੱਡੇ ਆ ਤੇ ਹੁਣ ਮੇਰੀ ਇਹਨਾਂ ਫਸਲ ਵੱਢ ਲਈ ਆ ਜੈਂਪਰ ਵੱਢਣ ਦਾ ਕਾਰਨ ਕੀ ਸੀ ਜੈਂਪਰ ਜਾਣ ਪੁੱਜ ਕੇ ਵੱਢੇ ਆ ਜੀ ਮੈਂ ਆਪਦੀ ਫਸਲ ਨੂੰ ਜਿਹੜਾ ਸਾਂਭ ਸੰਭਾਲਣਾ ਕਰ ਸਕਾਂ ਤੇ ਇਹਨਾਂ ਦੇ ਪਹਿਲਾਂ ਪਰ ਐਫ ਆਈ ਆਰਾਂ ਵੀ ਦਰਜ ਆ ਸਰਕਾਰਨੋਂ ਕੁਛ ਵੀ ਨਹੀਂ ਕੀਤਾ ਜਾ ਰਿਹਾ ਬੜੇ ਮੰਦੇ ਆ ਰਿਆ ਸਰਕਾਰ ਦੇ ਬਹੁਤ ਆਈ ਜਿਆਦਾ ਵੀ ਮੰਦ ਭਾਗਾ ਇਹਨਾਂ ਮੇਰਾ ਕੰਮ ਕੀਤਾ ਜੀ ਕੀਹਦਾ ਹੱਥ ਲੱਗਦਾ ਮਗਰ ਕੀ ਸ਼ਾਇਦ ਇਹ ਪੂਰਾ ਐਮ ਐਲ اے ਦੀ ਸ਼ਾਇਦ ਹੋਇਆ ਜੀ ਜੋ ਕੰਮ ਹੋਇਆ ਇਹ ਪਿੰਡ ਦਾ ਜਿਹੜਾ ਮੋਹਦਵਰ ਸਰਪੰਚ ਆ ਉਹ ਉਹਨੇ ਉਹਦੀ ਕੰਪੇਨ ਆਈ ਹੈ ਜੀ ਇੱਥੇ ਜਿੰਨਾ ਜਿੰਨਾ ਮੇਰਾ ਵੜਿਆ ਆ ਆ ਛੱਡ ਕੇ ਭੱਜੇ ਆ ਸਰਪੰਚ ਦਾ ਨਾਮ ਕੀ ਹੈ ਲਖਵਿੰਦਰ ਸਿੰਘ ਆ ਜੀ ਕੰਪੇਨ ਉਹਦੀ ਚੱਲੀ ਆ ਹਾਂ ਜੀ ਹਾਂ ਜੀ ਹਾਂ ਜੀ ਪੱਕਾ ਪਤਾ ਹਾਂ ਜੀ ਹਾਂ ਜੀ ਜੀ ਪੱਕੀ ਛੋਟੀ ਤੇ ਤੁਸੀਂ ਇਸ ਬਾਬਤ ਐਮ ਐਲ ਏ ਸਾਹਿਬ ਕੋ ਗਏ ਕਿ ਇਹ ਮਸਲਾ ਹੈ ਹਾਂ ਜੀ ਜੀ ਐਮ ਐਲ ਏ ਸਾਹਿਬ ਕੋ ਹੀ ਗਏ ਆ ਉਹਨਾਂ ਵੱਲੋਂ ਕੀ ਭਰੋਸਾ ਦਿੰਦੇ ਉਹਨਾਂ ਨੇ ਸਾਨੂੰ ਕਿਹਾ ਵੀ ਮੈਨੂੰ ਉਹਨਾਂ ਨੇ ਸਿੱਧਾ ਜਵਾਬ ਦਿੱਤਾ ਆ ਜੀ ਉਹਨਾਂ ਇਹ ਗੱਲ ਕਹੀ ਆ ਇਹ ਮੇਰੀ ਬੱਤੀਆਂ ਗੱਲਾਂ ਜੋ ਕੀਤੀ ਗੱਲ ਪੂਰੀ ਹੋ ਜਾਂਦੀ ਅੱਜ ਵੀ ਨਾ ਪਿੱਛੇ ਕਤਲ ਹੋ ਜਾਂਦੇ ਆ ਇਹ ਤੇਰਾ ਕਤਲ ਕਾ ਹੋ ਸਕਦਾ ਸਿੱਧਾ ਉਹ ਐਮਐਲਏ ਨੇ ਮੈਨੂੰ ਕਿਹਾ ਹੋਇਆ ਐਮਐਲਏ ਸ਼ਰਮਾ ਸਿੰਘ ਤੁੰਡ ਨੇ ਕਿਹਾ ਹੋਇਆ ਤੂੰ ਉਹਨਾਂ ਨੂੰ ਕਣਕ ਵਡਣ ਦੇ ਹਾਂ ਇਹ ਨਾ ਇਹ ਗੱਲ ਕਹੀ ਹੋਈ ਆ ਵੀ ਸ਼ਰੀਆਮ ਕਿਹਾ ਹੋਇਆ ਜੀ ਉਹਨਾਂ ਨੂੰ ਕਣਕ ਵਡਣ ਦੇ ਡਰਾਇਆ ਗਿਆ ਹੈ ਜੀ ਜ਼ਮੀਨ ਤੁਹਾਡੀ ਫਸਲ ਸਾਡੀ ਹਾਂ ਜੀ ਹਾਂ ਜੀ ਸਾਰਾ ਕੁਝ ਮੇਰੇ ਨਾਮ ਹੈ ਜੀ ਇਹਨਾਂ ਨਜ਼ਾਇਰ ਮੇਰੀ ਆਗੇ ਰਾਤ ਕੰਬਾਈਨ ਲਾ ਕੇ ਫਸਲ ਵਢੀ ਆ ਜੋ ਕਿ ਕਾਨੂੰਨਾਂ ਦੀ ਲੰਘਣਾ ਕੀਤੀ ਆ ਸਾਰਾ ਕੁਝ ਰਾਤ ਦੇ ਉਦਾਂ ਵੀ ਪੈਸੇ ਬਣਾਈ ਆ ਵੀ ਕਣਕ ਨਹੀਂ ਵਢੀ ਜਾਈ ਨਹੀਂ ਤੁਹਾਨੂੰ ਇਹੋ ਜੇ ਕੰਮ ਪਹਿਲੀਆਂ ਸਰਕਾਰਾਂ 'ਚ ਹੁੰਦੇ ਸੀ ਨਹੀਂ ਜੀ ਇਹੋ ਜੇ ਕੰਮ ਕੋਈ ਪਹਿਲੀਆਂ ਸਰਕਾਰਾਂ 'ਚ ਕਦੀ ਨਹੀਂ ਆਏ ਇਹ ਬਦਲਾਅ ਦੇ ਨਾਂ ਦੇ ਵੱਖਰੀ ਸਰਕਾਰ ਆਈ ਆ ਕਾਹਦਾ ਬਦਲਾਅ ਆ ਇਹ ਲੋਕਾਂ ਨੂੰ ਤੇ ਸਾਰਿਆਂ ਨੂੰ ਕੋਈ ਜੀਵਨ ਦਾ ਹੱਕ ਨਹੀਂ ਦੇਂਦਾ ਬੜਾ ਔਖਾ ਹੋਇਆ ਪਿਆ ਵਾ ਸਿੱਧੀਆਂ ਸ਼ਰਯਾਮ ਧਮਕੀਆਂ ਦੇਂਦੇ ਆ ਜਾਂ ਨੋ ਮਰਨ ਦੀਆਂ ਬੜੇ ਵਕਤ ਦੇ ਨਾਲ ਤੁਸੀਂ ਇਹ ਕਣਕ ਪਾਲੀ ਆ ਬੜੇ ਵਕਤ ਦੇ ਨਾਲ ਜੀ ਅੱਜ ਇਹ ਜਿਹੜੀ ਪੱਕੀ ਫਸਲ ਨੂੰ ਵੱਢ ਕੇ ਕੋਈ ਗੈਰ ਲੈ ਗਿਆ ਤੁਹਾਡੇ ਮਨ 'ਤੇ ਕੀ ਬੀਤ ਮੇਰੇ ਮਨ 'ਤੇ ਬਹੁਤ ਬੁਰਾ ਅਸਰ ਆ ਜੀ ਆ ਵੇਖ ਲਓ ਤੁਹਾਡੇ ਸਾਹਮਣੇ ਮੈਂ ਮਾਹੀ ਫਸਲ ਪਾਲੀ ਆ ਜੀ ਜੀ ਡੈਡੀ ਮੇਰੇ ਦਾ ਸੱਟ ਲ ਮਜੇ ਦੇ ਪਿਆ ਹੋਇਆ ਹੈ ਬਹੁਤ ਤੱਕਾ ਮੇਨਾ ਕੀਤਾ ਹੈ ਨਾ ਆ ਤੁਹਾਡੇ ਸਾਹਮਣੇ ਆ ਮਨੁੱਖ ਦੇ ਵਿੱਚ ਕੀ ਕਰੋਗੇ ਰੋਸ਼ਨੀ ਜਾਗਣ ਬੜਾ ਰੋਜ਼ ਜਾਗਣ데요 ਜੀ ਕੀ ਕਰ ਸਕਦੇ ਆ ਅਸੀਂ ਤਾਂ ਸਰਕਾਰਾਂ ਦੇ ਦਰਵਾਜ਼ੇ ਜਾ ਕੇ ਖੜਕਾ ਸਕਦੇ ਆ ਪਰ ਇਨਸਾਫ ਦੀ ਕੋਈ ਕਦੇ ਕੋਈ ਹੈਗਾ ਨਹੀਂ ਆ ਜੇਕਰ ਇਨਸਾਫ ਨਹੀਂ ਮਿਲਦਾ ਤਾਂ ਕੀ ਕਰੋਗੇ ਸੁਸਾਈਡ ਕਰਨ ਦੀ ਕੋਸ਼ਿਸ਼ ਆ ਜੀ ਪੂਰਾ ਸੁਸਾਈਡ ਕਰਾਂਗਾ ਮੈਂ ਆਪ ਆਪ ਨੂੰ ਸਾਰ ਕੇ ਮਰ ਜੂਗਾ ਉਹ ਕੌਣ ਜ਼ਿੰਮੇਵਾਰ ਉਹ ਮੌਜੂਦਾ ਜਿਹੜਾ ਵਿਧਾਇਕ ਹੋਊਗਾ ਉਹ ਜ਼ਿੰਮੇਵਾਰ ਹੋਊਗਾ ਤੇ ਜਿਹੜਾ ਜਿੰਨੇ ਕਣਕਬੱਡੀ ਹੋਊ ਜ਼ਿੰਮੇਵਾਰ ਹੋਊਗਾ ਕੀ ਰਾਜੀ ਆਪਣਾ ਮਗਰਵਾਲਾ ਮੇਰਾ ਨਾਮ ਮਲਖਸ ਸਿੰਘ ਹੈ ਜਿਹੜੇ ਪਿੰਸੋ ਅਮੀਸ਼ਾ ਤੋਂ ਸਰਪੰਚਾਂ ਜੀ ਮੈਂ ਸਰਪੰਚ ਸਾਹਿਬ ਜਿਸ ਤਰ੍ਹਾਂ ਇਸ ਵੀਰ ਦੀ ਫਸਲ ਵੱਡੀ ਗਈ ਹੈ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਵੇਖੋ ਜੀ ਅਹੀਂ ਇਹਨਾਂ ਦਾ ਭਰਾਵਾਂ ਦਾ ਮਸਲਾ ਅਹੀਂ ਇਹਨਾਂ ਗਲਤ ਆਉਂਦੇ ਨਹੀਂ ਹਨ ਉਹਨਾਂ ਨੇ ਹਾਂ ਚਾਹੁੰਦੇ ਪਰ ਮਸਲਾ ਇਹ ਆ ਵੀ ਕਣਕ ਬੀਜੀ ਇਹਨਾਂ ਨੇ ਕੋਈ ਅਹੀਂ ਇਹਦੇ ਵਾਅਚੇ ਵੀ ਕੱਲ ਨੂੰ ਸਾਨੂੰ ਆਕੇ ਸੌਂ ਖਾਓ ਅਹੀਂ ਸੌਂ ਖਾਣ ਨੂੰ ਤੇਰ ਵੀ ਇਹਨਾਂ ਬੀਜੀ ਆ ਹਾਂ ਜੀ ਇਹਨਾਂ ਦੇ ਨਾਲ ਜੋ ਵੀ ਹੋਣਿਆ ਧੱਕਾ ਹੋਣਿਆ ਹਾਂ ਜੀ ਕਿਉਂਕਿ ਨਿਆ ਜਿਹੜਾ ਹੁੰਦਾ ਨਿਆ ਬੰਦਿਆ ਜਾ ਕੇ ਆਖਾ ਜਾਂਦਾ ਵੀ ਤੁਸੀਂ ਇਹ ਸਾਨੂੰ ਨਿਆ ਦਵਾਓ ਸਾਡੇ ਕੋਲ ਕੋਈ ਨਾ ਆਇਆ ਨਿਆ ਲਿਆਉਣ ਵਾਸਤੇ ਤੇ ਨਾ ਹੀ ਅਸੀਂ ਉਹ ਅੰਦਰਲੇ ਖਾਤੇ ਕਹੀਂ ਇਹਨਾਂ ਨੂੰ ਅੰਦੇ ਨੇ ਕਿ ਦੇ ਲੈ ਕੇ ਤੇ ਆਪਦਾ ਨਿਬੇੜ ਲੋ ਪਰ ਇਹ ਤਿਆਰ ਸੀ ਕੁਝ ਵਿੱਚ ਹੋਰ ਰਿਸ਼ਤੇਦਾਰ ਹੀ ਪਏ ਪਰ ਉਹਨਾਂ ਨੇ ਕੋਈ ਮੰਨੀ ਨਹੀਂ ਇਹਨਾਂ ਨੂੰ ਬਹੁਤ ਸਿਰੋ ਸਿਰ ਟੱਕਾ ਹੋਇਆ ਜੀ ਇਹਨਾਂ ਵੀ ਜਿਸ ਤਰ੍ਹਾਂ ਰਾਤ ਦੇ ਹਨੇਰੇ ਦੇ ਵਿੱਚ ਇੱਕ ਸਾਧ ਨਾਲ ਚੋਰੀ ਕਣਕ ਵੱਢ ਕੇ ਲੈ ਗਏ ਨੇ ਨਾ ਕਿਸੇ ਨੂੰ ਦੱਸਿਆ ਨਾ ਕਿਸੇ ਨੂੰ ਪੁੱਛਿਆ ਕੀ ਕਹਿਣਾ ਚਾਹੁੰਦੇ ਹੋ ਵੇਖੋ ਜੀ ਇਹ ਤਾਂ ਸਿਰੋ ਸਿਰ ਧੱਕਾ ਹੀ ਆ ਇਹ ਹੁਣ ਇਹਦਾ ਜਿਹੜਾ ਡੈਡੀ ਆ ਉਹ ਮੰਜੇ ਤੇ ਪਿਆ ਹੈ ਬਿਜਲੀ ਬੋਰਡ ਚਾ ਵੀ ਨਛੱਤਰ ਸਿੰਘ ਉਹਦਾ ਨਾਮ ਹੈ ਤੇ ਇਹ ਮੁੰਡਾ ਕੱਲਾ ਹੈ ਇਹਦਾ ਕਰਕੇ ਅਸੀਂ ਤੇ ਚਾਹੁੰਦੇ ਹਾਂ ਜਰੂਰ ਇਹਨਾਂ ਪਰਵਾਹਾਂ ਦਾ ਕੋਈ ਨਾ ਕੋਈ ਫੈਸਲਾ ਹੋ ਜਾਏ ਪਰ ਜਿਹੜਾ ਰਾਤ ਬਰਾਤੇ ਇਹੋ ਜਿਹਾ ਕੰਮ ਕਰਨਾ ਮੈਂ ਤੇ ਕਹੂੰਗਾ ਮੜੇ ਗੱਲੇ ਮੈਂ ਸੋਚੀ ਜਿਸ ਤਰ੍ਹਾਂ ਲਾਅ ਇਨ ਆਰਡਰ ਆ ਜਾ ਬਦ ਇਹੋ ਜਿਹਾ ਮਾਹੌਲ ਆਦਾ ਕੀ ਲੋਨ ਮਾਹੌਲ ਤੇ ਵੇਖੋ ਜੀ ਮਾੜਾ ਇਹ ਦਸੰਡਿਆ ਸਰਕਾਰਾਂ ਜਿਹੜੀਆਂ ਇਸ ਤਰ੍ਹਾਂ ਹੀ ਕਰੀ-ਗੁਰੀ ਫਿਰਦੀਆਂ ਨੇ ਇਹ ਕਿਸੇ ਬੰਨੇ ਕੁਛ ਕਰੀ ਫਿਰਦੇ ਕਿਸੇ ਬੰਨੇ ਕੁਛ ਬਾਕੀ ਇਹਨਾਂ ਭੱਜਣਾ ਸੁਬਤੇਰੀ ਕੀਤੀ ਆ ਵੀ ਸਾਡਾ ਕੋਈ ਨਾ ਕੋਈ ਫੈਸਲਾ ਆ ਜਾਏ ਐਮਐਲਏ ਕੋਲ ਜਾਂਦਾ ਮਕਸਦ ਇਹ ਹੁੰਦਾ ਨਾ ਵੀ ਸਾਡਾ ਕੋਈ ਨਾ ਕੋਈ ਫੈਸਲਾ ਕਰਾਉ ਪਰ ਇਹ ਹੁਣ ਇਹ ਇਹਨਾਂ ਦੇ ਕਹਿਣ ਤੇ ਵੀ ਸਾਡੀ ਕੋਈ ਸੁਣਾਈ ਨਹੀਂ ਹੋਈ ਕਿਨਾਲੀ ਆਪਣਾ ਮੇਰਾ ਨਾਮ ਬਲਰਾਜ ਸਿੰਘ ਆ ਜੀ ਤੇ ਅੱਜ ਇਹ ਜਿਹੜੀ ਇਥੇ ਖੇਤ ਦੇ ਕਣ ਕਬੱਡੀ ਦੀ ਇਸ ਵੀਰ ਦੀ ਕੀ ਇਹ ਕਣਕ ਇੰਨੀ ਬੀਜੀ ਸੀ ਕਿ ਜਾਂ ਜਿੰਨਾ ਵੱਢ ਕੇ ਲੈ ਕੇ ਉਹਨਾਂ ਨੇ ਦੇਖੋ ਜੀ ਇਹ ਤਾਂ ਨਛੱਤਰ ਸਿੰਘ ਉਹਨਾਂ ਨੇ ਇਹਨਾਂ ਲੜਕੇ ਜੋ ਅੱਗੇ ਤੁਸੀਂ ਕੋਛ ਰਿਆ ਸੀ ਸਿਵਰਪਾਲ ਨੇ ਬੀਜੀ ਆ ਇਹਦੇ ਫਾਦਰ ਬੀਲੀ ਬੋਰਡ ਤੇ ਆ ਦੋਵੇਂ ਭਰਾ ਜੀ ਸਖਤਰ ਸਿੰਘ ਨਛੱਤਰ ਸਿੰਘ ਜਿਨ੍ਹਾਂ ਦਾ ਝਗੜਾ ਬੜੇ ਵਧੀਆ ਦੋਵੇਂ ਪ੍ਰਭਾਵਾਂ ਦਾ ਇਹਨਾਂ ਨੇ ਬੜੀ ਤਰੱਕੀ ਕੀਤੀ ਜੀ ਪਰ ਬੜੀ ਤਰਾਸਦੀ ਆ ਕਿ ਜਿਹੜੀ ਸਰਕਾਰ ਨੇ ਵਿੱਚ ਇੰਟਰਫੀਰੈਂਸ ਕਰਕੇ ਜਾਂ ਇਹ ਜਿਹੜੀ ਹੁਣ ਮੌਜੂਦਾ ਸਰਕਾਰ ਆ ਇਹਦੇ ਕਈ ਬੰਦੇ ਜਿਹੜੇ ਆ ਉਹ ਪਿੰਡ ਦੇ ਉੱਠ ਕੇ ਉਹ ਇੰਟਰਫੀਅਰ ਕਰਕੇ ਤੇ ਇਹਨਾਂ ਦੋਹਾਂ ਭਰਾਵਾਂ ਦੇ ਵਿੱਚ ਏਡੀ ਮੱਡੀ ਫ੍ਰਿਕਸ਼ਨ ਪਾਤੀ ਉਹਨਾਂ ਨੇ ਵੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਇਹ ਸਾਰਾ ਕੁਝ ਸਰਕਾਰਾਂ ਦਾ ਪੋਲੀਟੀਕਲੀ ਮੋਟੀਵੇਟਡ ਆ ਇਹਨਾਂ ਭਰਾਵਾਂ ਦੇ ਵਿੱਚ ਕੋਈ ਗੱਲ ਨਹੀਂ ਅਜੇ ਵੀ ਅਸੀਂ ਕੋਸ਼ਿਸ਼ ਰੋਜ਼ ਕਰਦੇ ਆਂ ਅੱਜ ਵੀ ਮੇਰੀ ਕੋਸ਼ਿਸ਼ ਇਹੋ ਹੀ ਆ ਵੀ ਇਹਨਾਂ ਨੂੰ ਬਿਠਾਤਾ ਜਾਵੇ ਤੇ ਮੇ ਵੀ ਅਸੀਂ ਇੱਥੇ ਕਾਮਯਾਬੀ ਹੋਵਾਂਗੇ ਪਰ ਜੇ ਪੋਲੀਟੀਕਲ ਇੰਟਰਫੀਰੈਂਸ ਥੋੜੀ ਜਿਹੀ ਹਟੇ ਤਾਂ ਤਾਂ ਨਾ ਜੀ ਇਹ ਰਾਤ ਭਰਾਤੇ ਇਦਾਂ ਕਣਕ ਵੱਢ ਲੈਣੀ ਤੁਹਾਨੂੰ ਲੱਗਦਾ ਇਹਦੇ ਪਿੱਛੇ ਕਿਸ ਦੀ ਛਾਏ ਆ ਵੇਖੋ ਜੀ ਇਹਦੇ ਤੇ ਉਹ ਮੁੰਡੇ ਤੇ ਐਫਆਈਆਰ ਦਰਜਿਆ ਇਹਨਾਂ ਦਾ ਜਿਹੜ ਤੇ ਉਹਨੂੰ ਮਤਲਬ ਉਹ ਛਰਿਆਂ ਨਾਲ ਇਸ ਗੱਲ ਤੇ ਇਹ ਬਹੁਤ ਇੰਨਾ ਧੱਕਾ ਆ ਮੁੰਡੇ ਨਾਲ ਤੇ ਜਿਹੜਾ ਇਹਨੂੰ ਉਹ ਨਹੀਂ ਸੀ ਤੇ ਕਰਨਾ ਚਾਹੀਦਾ ਕਿਉਂਕਿ ਇਹ ਵਿਚਾਰਾ ਇਹ ਵੀ ਇੰਨਾ ਜ਼ਿਆਦਾ ਵਿਕਸਿਤ ਨਹੀਂ ਹੈਗਾ ਆਪਣੇ ਅੰਗਾਂ ਕਰਕੇ ਤੇ ਇਹ ਤਾਂ ਫਾਦਰ ਆ ਉਹ ਵੀ ਉਹਨਾਂ ਨੂੰ ਛੱਟ ਲੱਗੀ ਹੋਈ ਉਹ ਘਰੇ ਬੈੱਡ ਰਸਟ ਤੇ ਤੇ ਇਹ ਤਾਂ ਧੱਕਾ ਹੈ ਜੀ ਚਾਰਚ ਫਿਰੇ ਅਸੀਂ ਤੇ ਕਹਾਂਗੇ ਇਹ ਬਹੁਤ ਗਲਤ ਗੱਲ ਆ ਨਵੇਂ ਜਾਣੇ ਜੇ ਕੋਈ ਵਢਾਉਣ ਦੀ ਗੱਲ ਵੀ ਹੈਗੀ ਪੁਲਿਸ ਨੂੰ ਵਿੱਚ ਪਾ ਕੇ ਕੁਝ ਅਧ ਪਚਦ ਕਰ ਲੈਂਦੇ ਵੀ ਯਾਰ ਜੇ ਨਹੀਂ ਮੇਰਾ ਬੰਦਾ ਅੱਜ ਮੇਰੇ ਨਾਲ ਕਰ ਲੋ ਮੁੜ ਕੇ ਮੈਂ ਜਿਹੜਾ ਅਦਾਲਤੀ ਫੈਸਲੇ ਨਾਲ ਜਿਹੜਾ ਤੁਹਾਡਾ ਨਾ ਰਹੂਗਾ ਤੇ ਉਹ ਲੱਗਦਾ ਨਹੀਂ ਜਦੋਂ ਉਹਨਾਂ ਨੇ ਕਿਹਾ ਕਿ ਮੈਂ ਜੇ ਨਹੀਂ ਸੁਣਾਈ ਹੁੰਦੀ ਕਿ ਸੂਸਾਈਡ ਕਰ ਲਊਗਾ ਫਿਰ ਉਹ ਬੜੀ ਤਰਾਸਦੀ ਹੈ ਜੀ ਸਾਡੀ ਸਾਡੀ ਸਮਾਜ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਇਹ ਸਾਡਾ ਜਿਹੜਾ ਲਿਆ ਰਿਹਾ ਹੈ ਨਾ ਜਿਹੜਾ ਮਾਹੌਲ ਸਿਰਜ ਰਹੀ ਹੈ ਸਰਕਾਰ ਵੀ ਇਹੋ ਜਿਹੇ ਜਿਹੜੇ ਬੱਚੇ ਆ ਛੋਟੇ ਛੋਟੇ ਬੱਚੇ ਜਿਹੜੇ ਸੂਸਾਈਡ ਦੀ ਗੱਲ ਕਰਦੇ ਆ ਤੇ ਦਿਲ ਕੰਬਦਾ ਜੀ ਬੜਾ ਰੋਣ ਆਉਂਦਾ ਹੈ ਇਹ ਗੱਲ ਨੂੰ ਵੇਖ ਕੇ ਇਹ ਮੇਰੀ ਸਰਕਾਰਾਂ ਦਾ ਰੋਲ ਨਹੀਂ ਆ ਵੀ ਮਤਲਬ ਭਰਾ ਤੋਂ ਪ੍ਰਭਾਵ ਮਰਉਣ ਵਾਲੀ ਗੱਲ ਵੀ ਸਿਆਸਤ ਨਹੀਂ ਕਰਨੀ ਚਾਹੀਦੀ ਸ਼ਰਿਆਮ ਜੀ ਸ਼ਰਿਆਮ ਸਰਕਾਰਾਂ ਦਾ ਰੋਲ ਹੈ ਜੀ ਕੋਈ ਵੀ ਦੂਜੀ ਰਾਏ ਨਹੀਂ ਕਿ ਇਹਦੇ ਚ ਮੈਂ ਤਾਂ ਇਹ ਗੱਲ ਕਹਿਣਾ ਵੀ ਇਹਨਾਂ ਨੂੰ ਸਮਝਣਾ ਚਾਹੀਦਾ ਆ ਇਹ ਜਿਹੜੀ ਭਰਾ ਮਾਰੂ جنگ ਆ ਅੱਜ ਐਗਰੀਕਲਚਰ ਯੂਨੀਵਰਸਿਟੀ ਦੀ ਰਿਪੋਰਟ ਹੈ ਜੀ ਉੱਥੇ ਉੱਥੇ ਵੀ ਵੇਖੋ ਐਮਐਲਏ ਨੇ ਕਿੱਡਾ ਵੱਡਾ ਧੱਕਾ ਕੀਤਾ ਉੱਥੇ ਮਤਲਬ ਆਪਣਾ ਉਹਦਾ ਐਮਐਲਏ ਦਾ ਮੁੰਡਾ ਸੀ ਉਹ ਉੱਥੇ ਸ਼ਰਿਆਮ ਗੁੰਡਾਗਰਦੀ ਕਰ ਰਿਹਾ ਸੀ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਉਹਨਾਂ ਨੇ ਪੋਲੀਟੀਕਲੀ ਮਤਲਬ ਪਾ ਕੇ ਦਬਾਅ ਪਾ ਕੇ ਤੇ ਉਹਨੂੰ ਬੰਦੇ ਨੂੰ ਅਰੈਸਟ ਕਰਾਤਾ ਜਿਹੜੇ ਬੰਦੇ ਨੇ ਗੱਲ ਕੀਤੀ ਏ ਇਹ ਚੀਜ਼ਾਂ ਬੜੀਆਂ ਜੀ ਆ ਪਟਿਆਲੇ ਦੇ ਵਿੱਚ ਕੀ ਹੋਇਆ ਹਰਥਾਂ ਹੋ ਰਿਹਾ ਜੀ ਕਿਤੇ ਵੀ ਦੇਖ ਲੋ ਬਦਲਾ ਦੇ ਨਾਂ ਤੇ ਆਈ ਸਰਕਾਰ ਫਿਰ ਕਿਤੇ ਨਾ ਕਿਤੇ ਬਦਲਾਖੋਰੀ ਚ ਨਹੀਂ ਬਦਲ ਗਈ ਫੇਲ ਹੈ ਜੀ ਫੇਲ 100% ਫੇਲ ਹੈ ਜੀ ਬਿੱਲ ਮਾਫ ਕਰ ਤੇ ਬੀਬੀਆਂ ਨੂੰ ਗੱਡੀਆਂ ਤੇ ਚੜਾਤਾ ਇਹ ਕੋਈ ਤਰੀਕਾ ਥੋੜੀ ਹੈ ਜੀ ਇਹ ਕੋਈ ਸਰਕਾਰ ਚ ਲਾਉਣ ਦਾ ਤਰੀਕਾ ਥੋੜੀ ਹੁਣ ਅੱਜ ਅੱਜ ਬਿੱਲ ਲਾਗੂ ਹੋ ਜਾਣ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧ ਕਮੇਟੀ ਦੀ ਗੋਲਕਚਾਲੀ 40% ਘਟੂਗੀ ਮੈਂ ਗਰੰਟੀ ਦਿੰਦਾ ਜੀ ਕਿਉਂਕਿ ਉਹ ਸਾਰੀਆਂ ਬੀਬੀਆਂ ਮੱਥਾ ਟੇਕ ਜਾਂਦੀਆਂ 10 20 30 ਦਾ ਚੜਾਉਣ ਕੀ ਨਹੀਂ ਜਾ ਕੇ ਇਹ ਚੀਜ਼ਾਂ ਜਿਹੜੀਆਂ ਇਹ ਬੜਾ ਸਾਡੇ ਜਿਹੜੀ ਆ ਧਾਰਮਿਕਤਾ ਲਹਿਰ ਜਿਹੜੀ ਆ ਨਾ ਇਹ ਸਾਨੂੰ ਪਤਾ ਨਹੀਂ ਕਿੱਥੇ ਲਈ ਜਾਂਦੀ ਆ ਇਹ ਚ ਪਤਾ ਨਹੀਂ ਲੱਗਦਾ ਇਹਨਾਂ ਨੂੰ ਵੀ ਅਸੀਂ ਕਰ ਕੀ ਰਹੇ ਆ ਲੋਕਾਂ ਨੂੰ ਸਮਝਾਓ ਲੋਕਾਂ ਨੂੰ ਅਕਲ ਦਿਓ ਲੋਕਾਂ ਨੂੰ ਕੋਈ ਦੱਸੋ ਵੀ ਆ ਚੀਜ਼ਾਂ ਇਦਾਂ ਨਹੀਂ ਕਰਦੀਆਂ ਵੀ ਤੁਸੀਂ ਨਰਾਦੇ ਨੇਰੇ ਚ ਕਣਕ ਵੜਾ ਕੇ ਲੈ ਕੇ ਜੇ ਹਾਂ ਇਹ ਕੋਈ ਗੱਲ ਥੋੜੀ ਆ ਇਹ ਤਾਂ ਬਹੁਤ ਗਲਤ ਆ ਅੰਮ੍ਰਿਤਸਰ ਇੱਕ ਨਾ ਪਿੰਡ ਅੰਮ੍ਰਿਤਸਰ ਤੋਂ ਇੱਕ ਮਾਮਲਾ ਸਾਹਮਣੇ ਆਇਆ ਹੈ ਕਣਕ ਚੋਰੀ ਵਢਣ ਦਾ। ਉਹਦੇ ਬਾਰੇ ਤੁਹਾਡਾ ਕੀ ਕਹਿਣਾ? ਇਹ ਹੁਣੇ ਇਹ ਦਰਖਾਸਤ ਨੂੰ ਦੇ ਗਿਆ ਸੀ ਮਤਪਾਲ ਸਿੰਘ ਤੇ ਮੇਰੇ ਸਾਹਦੇ ਧਿਆਨ ਚ ਆਇਆ ਵਾ ਇਸ ਸੰਬੰਧ ਮੌਕੇ ਦੇਖ ਕੇ ਜੋ ਵੀ ਕਾਨੂੰਨ ਸਰ ਬੰਦੀ ਕਰਦੇ ਉਹ ਕੀਤੀ ਜਾਊਗੀ ਇਹਨਾਂ। ਜੋ ਵੈਰੀਫਾਈ ਕਰਕੇ ਸਾਰੇ ਹਾਲਾਤ। ਇਹ ਜਿਹੜਾ ਦੋਸ਼ੀ ਆ ਜਿਹਨੇ ਕਣਕ ਵਢੀ ਆ ਉਹ ਤੇ ਪਹਿਲਾਂ ਵੀ ਕੋਈ ਮਾਮਲਾ ਦਰਜੇ ਨਹੀਂ। ਇਹ ਜਿਹੜਾ ਹੁਣੇ ਪਤਾ ਲੱਗਾ ਵੀ ਇਹਦੇ ਖਿਲਾਫ ਪਹਿਲਾਂ ਵੀ 30 ਨੰਬਰ ਮਕਦਮਾ 25 ਦੇ ਦਰਜ ਹੋਇਆ ਵਾ ਉਹਦੇ ਦੀ ਗ੍ਰਿਫਤਾਰੀ ਬਾਕੀ ਆ। ਠੀਕ।